ਆਮ ਆਦਮੀ ਦੇ ਕੈਂਡੀਡੇਟ ਨੂੰ ਬੁਲਾ ਰਹੇ ਨੇ।
ਉਹਨੂੰ ਕੱਲੇ ਨੂੰ ਪਾਇਆ ਨਾ ਤੇ ਬਾਕੀ ਸਾਰੇ ਬਾਹਰ ਕੱਢੇ ਆ।
ਉਹ ਵੀ ਸ਼ੀਸ਼ੇ।
ਤੇ ਇੱਥੇ ਸਾਰੇ ਕਾਗਜ਼ਾਂ ਦੀ ਚੈਕਿੰਗ ਹੋ ਰਹੀ ਸੀ। ਜਿਸ ਤਰ੍ਹਾਂ ਤੁਹਾਨੂੰ ਮੇਰੇ ਤੋਂ ਪਹਿਲਾਂ ਵਕੀਲ ਸਾਹਿਬ ਨੇ ਗੱਲ ਕੀਤੀ ਹੈ ਜੀ ਕਿ ਕਾਗਜ਼ ਚੈੱਕ ਹੋ ਗਏ ਆ, ਹਰ ਕੈਂਡੀਡੇਟ ਨੂੰ ਕਹਿ ਦਿੱਤਾ ਗਿਆ ਹੈ ਕਿ ਤੁਹਾਡੇ ਕਾਗਜ਼ ਠੀਕ ਨੇ, ਸਿਵਾਏ ਇੱਕ ਬਾਹਠ ਨੰਬਰ ਵਾਰਡ ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਤੋਂ ਇਲਾਵਾ ਹੋਰ ਕਿਸੇ ਦੇ ਖਿਲਾਫ ਕੋਈ ਆਬਜੈਕਸ਼ਨ ਨਹੀਂ ਆਇਆ, ਕਿਸੇ ਪਾਰਟੀ ਦੇ ਹੋਰ ਕੋਈ ਆਬਜੈਕਸ਼ਨ ਨਹੀਂ ਆਇਆ। ਫਿਰ ਕੀ ਰੀਜ਼ਨ ਹੈ ਕਿ ਉਹ ਕਹਿ ਰਹੇ ਆ ਕਿ ਡਿਲੇ ਕਰਨਾ ਹੈ, ਤਿੰਨ ਵਜੇ ਲਿਸਟ ਲਗਾਣੀ ਆ? ਸਾਨੂੰ ਖਦਸ਼ਾ ਕਿ ਜੋ ਸਰਕਾਰ ਅੱਜ ਤੋਂ ਪਹਿਲਾਂ ਇੱਥੋਂ ਇਲੈਕਸ਼ਨ ਤੋਂ ਭੱਜ ਰਹੀ ਸੀ, ਇਹ ਜਾਣ ਬੁੱਝ ਕੇ ਅੱਜ ਜਿਹੜੇ ਆ ਦੂਸਰੀ ਪਾਰਟੀਆਂ ਦੇ ਜਿਹੜੇ ਹੈਗੇ ਆ ਕਾਗਜ਼ ਕਿਸੇ ਨਾ ਕਿਸੇ ਕੈਂਡੀਡੇਟ ਦੇ ਰਿਜੈਕਟ ਕਰਨਾ ਚਾਹੁੰਦੇ ਆ। ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਨਾ। ਸਾਨੂੰ ਜਿੱਥੇ ਲੋੜ ਪਊਗੀ, ਹਾਈ ਕੋਰਟ ਜਾਣਾ ਪਿਆ, ਸੁਪਰੀਮ ਕੋਰਟ ਜਾਣਾ ਪਿਆ, ਆਪਾਂ ਜਾਵਾਂਗੇ। ਸਾਨੂੰ ਇਹ ਤੁਸੀਂ ਵੀ ਜਾ ਕੇ, ਮੇਰੀ ਤੁਹਾਡੀ ਪ੍ਰੈਸ ਮਾਧਿਅਮ ਨਾਲ ਇੱਕ ਤੁਹਾਨੂੰ ਅਪੀਲ ਹੈ ਕਿ ਤੁਸੀਂ ਵੀ ਜਾ ਕੇ ਅੰਦਰ ਜਾ ਕੇ ਆਫੀਸਰ ਸਾਹਿਬਾਨ ਨੂੰ ਪੁੱਛੋ ਕੀ ਗੱਲ ਹੈ, ਜਦੋਂ ਤੁਸੀਂ ਕਾਗਜ਼ਾਂ ਦੇ ਵਿੱਚ ਸਾਰਿਆਂ ਨੂੰ ਕਹਿ ਦਿੱਤਾ ਕਿ ਜਿਹੜੇ ਇੱਕ ਬਾਹਠ ਨੰਬਰ ਨੂੰ ਛੱਡ ਕੇ ਕਿ ਤੁਹਾਡੇ ਕਾਗਜ਼ ਕਲੀਅਰ ਨੇ, ਤੇ ਫੇਰ ਲਿਸਟ ਲਾਉਣ ਦੇ ਵਿੱਚ ਦੇਰੀ ਕਿਉਂ? ਇਹ ਜਿਹੜੀ ਚੀਜ਼ ਹੈ, ਜਿਹੜੀ ਦੋ ਤਿੰਨ ਘੰਟਿਆਂ ਦੇ ਵਿੱਚ ਜਿਹੜਾ ਗੈਪ ਪਾ ਰਹੇ ਨੇ, ਇਹ ਜਾਣ ਬੁੱਝ ਕੇ ਕੋਈ ਨਾ ਕੋਈ ਇਹਨਾਂ ਦੀ ਇੰਟੈਂਸ਼ਨ ਹੈ, ਗਲਤ ਇੰਟੈਂਸ਼ਨ ਹੈ ਇਹਨਾਂ ਦੇ ਮਨ ਦੇ ਵਿੱਚ। ਜੋ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਕਿਸੇ ਬੰਦੇ ਨਾਲ ਜੇ ਧੱਕਾ ਹੋਇਆ ਤੇ ਆਪਾਂ ਇਹਨਾਂ ਨੂੰ ਕਚਹਿਰੀਆਂ 'ਚ ਰੋਲਾਂਗੇ।
ਲੋਕਤੰਤਰ ਦੀ ਹੱਤਿਆ ਬੰਦ ਕਰੋ, ਬੰਦ ਕਰੋ।
ਵੇਖੋ, ਅੱਜ ਦੀ ਡੇਟ ਦੇ ਵਿੱਚ ਇੱਥੇ ਕਾਂਗਰਸ ਦੇ, ਬੀਜੇਪੀ ਦੇ, ਆਜ਼ਾਦ ਇੱਥੇ ਉਮੀਦਵਾਰ ਇੱਥੇ ਆ ਕੇ ਆਪਣੇ ਕਾਗਜ਼ ਚੈੱਕ ਕਰਵਾ ਰਹੇ ਆ। ਇੱਕ ਵੀ ਆਮ ਆਦਮੀ ਦਾ ਪਾਰਟੀ ਦਾ ਕੋਈ ਵੀ ਕੈਂਡੀਡੇਟ ਇੱਥੇ ਆਇਆ? ਇੱਥੋਂ ਪਤਾ ਨਹੀਂ ਲੱਗਦਾ ਕਿ ਕਿਆ ਉਹਨਾਂ ਦੇ ਕਾਗਜ਼ ਸਾਰੇ ਠੀਕ ਨੇ? ਕੋਈ ਚੈੱਕ ਕਰਾਉਣ ਨਹੀਂ ਇੱਥੇ ਆਇਆ। ਸਾਨੂੰ ਇਹਦੇ ਖਦਸ਼ਾ ਕਿ ਇਹ ਇਸ ਚੀਜ਼ ਦਾ ਰੀਜ਼ਨ ਹੈ। ਪਹਿਲਾਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਬੰਦੇ ਅੰਦਰ ਬਿਠਾਏ ਅਰੇ ਉਹ ਅਸੀਂ ਇਹਦਾ ਜਾ ਕੇ ਤੇ ਆਬਜੈਕਸ਼ਨ ਕੀਤਾ ਤੇ ਕਢਾਏ ਜਾ ਕੇ ਬਾਹਰ ਕਰਕੇ। ਸਾਨੂੰ ਇਹਦੇ ਖਦਸ਼ਾ ਕਿ ਇਹ ਸਾਡੇ ਪਾਰਟੀ ਦੇ ਬੰਦਿਆਂ ਦਾ ਜਦ ਆਮ ਆਦਮੀ ਤੋਂ ਇਲਾਵਾ ਦੂਸਰੀ ਪਾਰਟੀ ਦੇ ਕਾਗਜ਼ ਰਿਜੈਕਟ ਕਰਨਾ ਚਾਹੁੰਦੇ ਆ। ਅੰਦਰ ਜਵਾਬ ਮਿਲਦਾ ਕਿ ਨਹੀਂ ਜੀ, ਮੈਂ ਆਪੇ ਜਵਾਬ ਦੇ ਦਾਂਗਾ ਕੋਰਟ ਦੇ ਵਿੱਚ, ਆਹ ਗੱਲ ਕਰਨ ਦੇ ਆ। ਪਰ ਸਾਨੂੰ ਇਹਨਾਂ ਦੀ ਗੱਲ ਜਿਹੜੀ ਹੈਗੀ ਆ, ਸਾਨੂੰ ਇਹਨਾਂ ਦੀ ਇੰਟੈਂਸ਼ਨ ਜੋ ਲੱਗਣ ਡਈ ਆ ਕਿ ਗਲਤ ਹੈ। ਠੀਕ ਹੈ ਕਿ ਬਾਹਠ ਨੰਬਰ ਵਾਰਡ ਦੇ ਵਿੱਚ ਅੱਜ ਆਬਜੈਕਸ਼ਨ ਆ ਗਿਆ, ਠੀਕ ਹੈ, ਉਹ ਆਬਜੈਕਸ਼ਨ ਨੂੰ ਕਰਨ ਜੋ ਵੀ ਹੈ ਉਹਦਾ ਬਣਦਾ, ਪਰ ਬਾਕੀ ਜਿਨ੍ਹਾਂ ਨੂੰ ਕਾਗਜ਼ ਕਹਿ ਦਿੱਤੇ ਤੁਹਾਡੇ ਕਾਗਜ਼ ਠੀਕ ਨੇ, ਤੇ ਫਿਰ ਲਿਸਟ ਕਿਉਂ ਨਹੀਂ ਲਈ ਜਾ ਰਹੀ? ਲਿਸਟ ਲਾਣੀ ਚਾਹੀਦੀ ਹੈ ਇੱਥੇ।
ਕਿੰਨੇ ਵਜੇ ਤੱਕ ਹੈਗਾ?
ਟਾਈਮ ਤੇ ਖਤਮ ਹੋ ਗਿਆ ਜੀ, ਜਦੋਂ ਕਾਗਜ਼ ਜਿਹੜੇ ਸਾਰੇ ਨੇ ਕਰਤੇ ਆ ਉਹਨਾਂ ਨੇ ਓਵਰ ਕਰ ਤੱਕ ਤਾਂ ਠੀਕ ਹੈ, ਸਵਾਏ ਇੱਕ ਨੰਬਰ ਇੱਕ ਬਾਹਠ ਨੰਬਰ ਵਾਰਡ ਤੋਂ, ਬਾਕੀ ਸਾਰਿਆਂ ਦੀ ਲਿਸਟ ਲਗਾ ਦਿਓ। ਕਿਉਂ ਇੰਜ ਕਰਨ ਡਏ ਆ? ਇਸ ਕਰਕੇ ਸਾਨੂੰ ਇਹਨਾਂ ਦਾ ਡਰ ਹੈਗਾ ਕਿ ਇਹ ਜਿਹੜੇ ਆ ਆਮ ਆਦਮੀ ਪਾਰਟੀ, ਜਿਹੜੇ ਸਰਕਾਰ ਉਹਨਾਂ ਨਾਲ ਰਲੀ ਆ, ਉਹਨਾਂ ਨੂੰ ਇਹਨਾਂ ਨੇ ਕਿਹਾ ਆ ਕਿ ਦੂਜੀ ਪਾਰਟੀ ਦੇ ਜਿਹੜੇ ਕੈਂਡੀਡੇਟ ਉਹਨਾਂ ਦੇ ਕਾਗਜ਼ ਰਿਜੈਕਟ ਕਰੋ ਜਾਂ ਆਬਜੈਕਸ਼ਨ ਕਰੋ।
ਲਾਸਟ ਮੂਮੈਂਟ ਤੇ ਲਾਇਆ ਜਾਵੇ ਤਾਂ
ਲਾਸਟ ਮੋਮੈਂਟ ਲਾਇਆ ਜਾਏਗਾ ਤਿੰਨ ਵਜੇ, ਤਾਂ ਇਹ ਸਾਨੂੰ ਕਰਨ ਦੇ ਖਰਾਬ ਕਰਨ ਦੇ ਆ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਉਮੀਦ ਹੈ ਕਿ ਖਰਾਬੀ ਕਰਨ ਦੀ ਪੂਰੀ।
ਬਿਲਕੁਲ ਸੌ ਪਰਸੈਂਟ ਸਾਨੂੰ ਹੈਗੀ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਸੀਂ ਇੱਥੇ ਖਲੋਤੇ ਆ।
ਹੁਣ ਹੁਣੇ ਤੱਕ ਤਾਂ ਕੁਝ ਨਹੀਂ ਕਿਹਾ ਗਿਆ ਕਿ ਤੁਹਾਡੇ ਘਰ
ਸਾਨੂੰ ਇਹਨਾਂ ਨੇ ਕਹਿ ਦਿੱਤਾ, ਸਾਡੇ ਬੀਜੇਪੀ ਦੇ ਕੈਂਡੀਡੇਟਾਂ ਨੂੰ ਕਹਿ ਦਿੱਤਾ ਕਿ ਤੁਹਾਡੇ ਕਾਗਜ਼ ਬਿਲਕੁਲ ਠੀਕ ਨੇ, ਪਰ ਜੇ ਤਿੰਨ ਵਜੇ ਦਾ ਕੋਈ ਆਬਜੈਕਸ਼ਨ, ਤਿੰਨ ਵਜੇ ਦਾ ਕੀ ਮਤਲਬ ਹੋਇਆ? ਜਦੋਂ ਅੱਜ ਦੀ ਡੇਟ ਦੇ ਵਿੱਚ ਜਦੋਂ ਉਹਨਾਂ ਨੇ ਇੱਕ ਵਾਰੀ ਕਹਿ ਦਿੱਤਾ ਕਿ ਕਾਗਜ਼ ਠੀਕ ਨੇ, ਫਿਰ ਤਿੰਨ ਵਜੇ ਦਾ ਮਤਲਬ ਕੀ ਹੈ?
ਲਿਸਟ ਕਲੀਅਰੈਂਸ ਹੋਣੇ ਤੱਕ ਲਾਂਦੀ ਨਹੀਂ।
ਹਾਂ, ਲਾਣੀ ਚਾਹੀਦੀ ਆ ਜਿਹੜੀ ਆ। ਇਹ ਮੇਰੀ ਤੁਹਾਡੇ ਮਾਧਿਅਮ ਨਾਲ ਕਹਿਣਾ ਤੇ ਤੁਹਾਨੂੰ ਵੀ ਪ੍ਰੈਸ ਵਾਲੇ ਵੀਰਾਂ ਨੂੰ ਮੇਰੀ ਇੱਕ ਬੇਨਤੀ ਆ ਕਿ ਤੁਸੀਂ ਵੀ ਜਾ ਕੇ ਜ਼ਰੂਰ ਉਹਨਾਂ ਨੂੰ ਪੁੱਛੋ ਇਹ ਕਿਉਂ ਧੱਕਾ ਕਰ ਰਹੇ ਤੁਸੀਂ। ਇਹ ਲੋਕਤੰਤਰ ਦੀ ਹੱਤਿਆ ਹੈ, ਇਹ ਨਹੀਂ ਹੋਣੀ ਚਾਹੀਦੀ।
ਸਰ, ਕੀ ਸੀ ਇਹਦਾ ਮਸਲਾ ਜਿਹੜਾ?
ਕੁਛ ਨਹੀਂ, ਕੋਈ ਮਸਲਾ ਨਹੀਂ ਜੀ। ਅੱਜ ਸਿਕਿਉਰਿਟੀ ਰੱਖੀ ਸੀਗੀ, ਜਿਹੜੇ ਜਿਹੜੇ ਪੇਪਰ ਫਾਈਲ ਹੋਏ ਸੀ। ਆਰਟੀਓ ਆਫਿਸ ਅਸੀਂ ਖੜੇ ਹਾਂ ਗਵਾਲ ਮੰਡੀ। ਇੱਥੇ ਅੰਮ੍ਰਿਤਸਰ ਨਾਰਥ ਦੇ ਜਿੰਨੇ ਵਾਰਡ ਪੈਂਦੇ ਆ, ਉਹ ਸਾਰਿਆਂ ਦਾ ਇੱਥੇ ਅੱਜ ਸਕਰੂਟਨੀ ਸੀਗੀ। ਸਕਰੂਟਨੀ ਬੜੀ ਪੀਸਫੁਲੀ, ਬੜੀ ਵਧੀਆ ਹੋ ਗਈ। ਕਿਸੇ ਦੇ ਖਿਲਾਫ ਕੋਈ ਆਬਜੈਕਸ਼ਨ ਨਹੀਂ, ਐਕਸੈਪਟ ਇੱਕ ਇੰਡੀਪੈਂਡੈਂਟ ਨੇ ਆਬਜੈਕਸ਼ਨ ਕੀਤਾ, ਮਿਸਟਰ ਦੱਤੇ ਕੋਈ ਹੈ ਕਾਂਗਰਸ ਦੇ, ਉਹਨਾਂ ਦੇ ਖਿਲਾਫ ਕੀ ਛੇ ਵਾਰਡ ਨੰਬਰ ਬਾਹਠ ਚ ਉਹਨਾਂ ਦੇ ਦੋ ਵੋਟ ਬਣੇ ਆ ਉਹਨਾਂ ਦੇ ਪ੍ਰਪੋਜ਼ਰ ਦੇ।
ਬਾਹਠ ਨੰਬਰ।
ਉਹਨਾਂ ਦਾ ਲੀਗਲ ਵੈਲਿਡ ਹੈ ਤੇ ਅਫਸਰਾਂ ਨੇ ਅਸ਼ੋਰ ਕੀਤਾ ਕਿ ਜੋ ਅਸੀਂ ਜੋ ਕਰਨਾ ਹੋਏਗਾ, ਉਹਦਾ ਰਿਟਨ ਆਰਡਰ ਪਾਸ ਕਰਾਂਗੇ। ਕਿਸੇ ਵੀ ਸਾਡੇ ਕੈਂਡੀਡੇਟ ਦੇ ਖਿਲਾਫ ਕਿਸੇ ਨੇ ਵੀ ਕੋਈ ਆਬਜੈਕਸ਼ਨ ਨਹੀਂ ਕੀਤਾ ਤੇ ਸਕਰੂਟਨੀ 'ਚ ਡਾਕੂਮੈਂਟ ਕਲੀਅਰ ਹੈ। ਲੇਕਿਨ ਖਾਲੀ ਇੱਕ ਸਾਨੂੰ ਜਿਹੜੀ ਐਪਰੀਹੈਂਸ਼ਨ ਹੈ, ਜਿਹੜਾ ਸਾਡਾ ਗ੍ਰੀਵੈਂਸ ਹੈ, ਅਸੀਂ ਆਲਰੇਡੀ ਅਫਸਰ ਨੂੰ ਕਹਿ ਦਿੱਤਾ ਕਿ ਜਦ ਤੁਸੀਂ ਇੱਕ ਇੱਕ ਵਾਰਡ ਦੀ ਇੱਕ ਇੱਕ ਫਾਈਲ ਸਕਰੂਟਨਾਈਜ਼ ਕਰਤੀ, ਕਿਸੇ ਨੇ ਕੋਈ ਆਬਜੈਕਸ਼ਨ ਨਹੀਂ ਦਿੱਤਾ, ਤੁਸੀਂ ਕਲੀਅਰ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਜੀ ਮੈਂ ਨਹੀਂ ਕਰਨਾ ਜੀ, ਮੈਂ ਤੇ ਤਿੰਨ ਵਜੇ ਜਾ ਕੇ ਲਿਸਟ ਲਗਾਵਾਂਗਾ, ਕਿਉਂਕਿ ਤਿੰਨ ਵਜੇ ਤੱਕ ਮੈਨੂੰ ਕੋਈ ਵੀ ਜਿਹੜੀ ਕੰਪਲੇਂਟ ਦੇਗਾ, ਮੈਂ ਉਸ ਕੈਂਡੀਡੇਟ ਨੂੰ ਬੁਲਾਵਾਂਗਾ ਤੇ ਉਹ ਕੈਂਡੀਡੇਟ ਨੂੰ ਬੁਲਾ ਕੇ ਤੇ ਉਹਦੇ ਜਿਹੜੇ ਆਬਜੈਕਸ਼ਨ ਆਏਗਾ, ਡਿਸਪੋਜ਼ ਆਫ ਕਰਾਂਗੇ, ਜਿਹੜਾ ਕਿ ਬਿਲਕੁਲ ਕਾਨੂੰਨਨ ਗਲਤ ਹੈ। ਜਦ ਤੁਸੀਂ ਵਾਰਡ ਵਾਈਜ਼ ਬੁਲਾ ਕੇ ਇੱਕ ਇੱਕ ਨੂੰ ਪੁੱਛ ਲਿੱਤਾ ਕਿ ਦੱਸੋ ਜੀ, ਤੁਹਾਡੇ ਖਿਲਾਫ ਕੋਈ ਕਿਸ ਨੂੰ ਆਬਜੈਕਸ਼ਨ ਹੈ ਕਿ ਨਹੀਂ ਹੈ, ਉਹ ਬੰਦੇ ਸਭ ਆਪਣੇ ਘਰਾਂ 'ਚ ਚਲੇ ਗਏ, ਤੇ ਬੈਕ ਆਫ the candidate ਜਾਂ ਬੈਕ ਆਫ the party ਤੁਸੀਂ ਕਿਸ ਨਾਲ ਕਿਹੜਾ ਕਿਹਨੂੰ ਬੁਲਾ ਕੇ ਕਰੋਗੇ? ਇਹਦਾ ਮਤਲਬ ਕਿ ਤੁਹਾਡੀ ਪਹਿਲਾਂ ਕੋਈ ਇੰਟੈਂਸ਼ਨ ਜਿਹੜੀ ਮੈਲਾਫਾਈਡੀ ਹੈ, ਤੁਸੀਂ ਆਪਣੇ ਪੋਲੀਟੀਕਲ ਬੌਸਸ ਨੂੰ ਖੁਸ਼ ਕਰਨ ਲਈ ਕੁਛ ਨਾ ਕੁਛ ਕਰ ਰਹੇ ਹੋ। ਅਗਰ ਇਹੋ ਜਿਹੀ ਕੋਈ ਗੱਲ ਹੋਈ ਤੇ ਇਹ ਗੱਲ ਬੜੀ ਕਨਫਰਮ ਹੈ, ਪੰਜਾਬ ਦੇ ਵਿੱਚ ਇਲੈਕਸ਼ਨਸ ਨਹੀਂ ਹੋਣਗੀਆਂ Municipal Corporation with the help of law. ਅਸੀਂ ਕੋਈ ਨਾ ਕੋਈ ਕਾਨੂੰਨਨ ਅਸੀਂ ਕਾਰਵਾਈ ਕਰਾਂਗੇ, ਅਗਰ ਕਿਸੇ ਤਰ੍ਹਾਂ ਦਾ ਵੀ ਕੋਈ ਮਿਸ ਹੈਪਨ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ।
ਅਗਰ ਤਿੰਨ ਅਗਰ ਤਿੰਨ ਵਜੇ ਤੱਕ ਨਾ ਮਸਲਾ ਹੱਲ, ਫਿਰ ਕੀ ਸਟੈਪ?
ਮਸਲਾ ਨਹੀਂ ਜੀ, ਤਿੰਨ ਵਜੇ ਤੇ ਲਿਸਟ ਲੱਗ ਜਾਏਗੀ, ਜੇ ਤੇ ਅਪਰੂਵ ਹੋ ਜਾਣਗੇ। ਮੈਂ ਨਹੀਂ ਕਹਿ ਰਿਹਾ ਖਾਲੀ ਭਾਰਤੀ ਜਨਤਾ ਪਾਰਟੀ ਦੇ, ਮੈਂ ਰਿਪਰੈਜ਼ੈਂਟ ਭਾਰਤੀ ਜਨਤਾ ਪਾਰਟੀ ਨੂੰ ਕਰ ਰਿਹਾ, ਲੇਕਿਨ ਇਹ ਨਹੀਂ ਮੈਂ ਕਹਿ ਰਿਹਾ ਖਾਲੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ, ਕਿਸੇ ਵੀ ਕੈਂਡੀਡੇਟ ਦੇ ਖਿਲਾਫ ਐਕਸੈਪਟ ਇੱਕ ਵਾਰਡ ਨੰਬਰ ਬਾਹਠ, ਭੈਣ ਜੀ ਅਹ, ਮੀਨੂ ਸਹਿਗਲ ਜੀ ਦੇ, ਉਹਨਾਂ ਦੇ ਉੱਥੇ ਆਬਜੈਕਸ਼ਨ ਫਾਈਲ ਹੋਏ ਆ। ਉਹ ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਹੋਏ ਆ, ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਆਬਜੈਕਸ਼ਨ ਫਾਈਲ ਹੋਏ ਆ। ਉਸ ਤੋਂ ਇਲਾਵਾ ਕਿਸੇ ਦੇ ਕਿਸੇ ਨੇ ਨਹੀਂ ਹੋਏ। ਅਗਰ ਉਸ ਤੋਂ ਬਾਅਦ ਹੁਣ ਕਿਸੇ ਨੂੰ ਐਂਟਰਟੇਨ ਕਰਕੇ ਆਪਣੇ ਕਮਰੇ ਦੇ ਵਿੱਚ ਕੋਈ ਆਬਜੈਕਸ਼ਨ ਲੈਂਦੇ ਆ ਜਾਂ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਕੋਈ ਨੈਗੇਟਿਵ ਆਰਡਰ ਪਾਸ ਕਰਨ ਦਾ, ਤਾਂ ਕੋਰਟਾਂ ਖੁੱਲੀਆਂ ਜੀ, ਫਿਰ ਤੇ ਅਸੀਂ ਕੋਰਟਾਂ ਦਾ ਸਹਾਰਾ ਲਾਂਗੇ ਜੀ। Thank you.